ਹਾਂਜੀ ਮਿੱਤਰੋ, ਜਿਹੜੇ ਹਜ਼ਾਰਾਂ ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਨੇ, ਨਸ਼ਾ ਛੱਡਣਾ ਚਾਹੁੰਦੇ ਨੇਗੇ, ਤੇ ਉਹ ਇੱਥੋਂ ਆ ਕੇ ਤੁਸੀਂ ਆਪਦਾ ਨਸ਼ਾ ਛੁਡਾ ਸਕਦੇ ਹੋ ਕੁਝ ਹੀ ਦਿਨਾਂ ਦੇ ਵਿੱਚ ਬਿਨਾਂ ਕਿਸੇ ਤਕਲੀਫ ਤੋਂ। ਪਹਿਲੀ ਗੱਲ ਤਾਂ ਮੈਂ ਸਭ ਤੋਂ ਪਹਿਲਾਂ ਇਹੀ ਕਹੂੰਗਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕਿ ਸਰਬੱਤ ਦੇ ਭਲੇ ਲਈ ਇਹ ਵੀਡੀਓ ਬਣਾਈ ਜਾ ਰਹੀ ਹੈ। ਆਹ ਵੀਰ ਨੇ ਸਾਹਮਣੇ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ, ਇਸ ਵੀਰ ਨੇ ਮੈਂ ਇੱਕ ਵੀਡੀਓ ਪਾਈ ਸੀ, ਹਜ਼ਾਰਾਂ ਨੌਜਵਾਨ ਠੀਕ ਕਰਤੇ। ਮੇਰੇ ਕੋਲ ਵੀ ਫੋਨ ਬਹੁਤ ਆਏ ਵੀ ਅਸੀਂ ਇਹਨਾਂ ਦੀ ਵੀਡੀਓ ਵੇਖੀ ਤੇ ਦਵਾਈ ਲਈ, ਗੁਪਤ ਦਵਾਈ ਇਹ ਦਿੰਦੇ ਨੇ, ਕਿਸੇ ਦਾ ਨਾਮ ਨਹੀਂ ਉਹ ਕਰਦੇ ਉਜਾਗਰ, ਤੇ ਹਜ਼ਾਰਾਂ ਨੌਜਵਾਨ ਠੀਕ ਕਰਤੇ। ਬਾਈ, ਕੀ ਕਹੋਗੇ, ਇਹ ਜਿਹਾ ਕੀ ਸੰਜੀਵਨੀ ਬੂਟੀ ਲਈ ਬੈਠੇ ਹੋਗੇ?
ਦੇਖੋ ਬਾਈ ਜੀ, ਜੋ ਵੀ ਦੋਸਤ ਮਿੱਤਰ ਨਸ਼ਾ ਛੱਡਣਾ ਚਾਹੁੰਦੇ ਨੇ, ਨਸ਼ਾ ਕਰਕੇ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਦਵਾਈਆਂ ਖਾ ਕੇ ਵੀ ਅੱਕ ਚੁੱਕੇ ਨੇ, ਥੱਕ ਚੁੱਕੇ ਨੇ।
ਢਿੱਡ ਫੂਕ ਲਏ ਬਾਈ ਉਹਨਾਂ ਨੇ।
ਢਿੱਡ ਫੂਕ ਲਏ ਦਵਾਈਆਂ ਖਾ ਖਾ ਕੇ। ਕਿਉਂਕਿ ਨਸ਼ਾ ਜਿਹੜਾ ਵੀਰ ਮੇਰੇ, ਇਹ ਆਪਾਂ ਨੂੰ ਅੱਜ ਆਪਾਂ ਦੇਖ ਰਹੇ ਹਾਂ, ਨਸ਼ਾ ਕਰਨ ਵਾਲਿਆਂ ਜਿਹੜੇ ਉਹਨਾਂ ਦੇ ਪਰਿਵਾਰਾਂ ਦੀ ਬਰਬਾਦੀ, ਪੈਸੇ ਦੀ ਬਰਬਾਦੀ, ਤੇ ਨਸ਼ਾ ਜਿਹੜਾ ਕਰਦਾ ਵੀਰ ਮੇਰਾ।
ਘਰ ਪੱਟੇ ਜਾਂਦੇ ਨੇ, ਤਲਾਕ ਹੋ ਜਾਂਦੇ ਨੇ ਬਾਈ।
ਸਹੀ ਭਾਜੀ ਤੁਸੀਂ ਬੋਲਿਆ ਨਾ। ਆਪਾਂ ਦੇਖ ਰਹੇ ਹਾਂ ਜਿਹੜਾ ਦੋਸਤ ਮਿੱਤਰ ਨਸ਼ਾ ਕਰਦਾ, ਉਹਦਾ ਸਰੀਰ ਬਿਲਕੁਲ ਖਤਮ ਹੋ ਜਾਂਦਾ। ਸਾਡੇ ਨਾਲ ਜਦੋਂ ਕੋਈ ਬੰਦਾ ਫੋਨ ਤੇ ਗੱਲ ਕਰਦਾ ਹੈ, ਉਹਨੂੰ ਪੁੱਛਦੇ ਆ ਵੀ ਤੇਰੀ ਉਮਰ ਕਿੰਨੀ ਆ? ਉਹ ਕਹਿੰਦਾ ਮੇਰੀ ਉਮਰ ਹਲੇ 25 ਸਾਲ ਦੀ ਹੈ। ਤੇ ਮੈਨੂੰ ਉਹ ਇਹ ਲੱਗਦਾ ਹੁੰਦਾ, ਰੀਅਲ ਸੱਚਾਈ ਆ, ਪ੍ਰਮਾਤਮਾ ਤੋਂ ਡਰ ਕੇ ਗੱਲ ਕਰਦੇ ਆ, ਵੀ ਉਹ ਬੰਦਾ 50-55 ਸਾਲ ਦਾ ਬੋਲ ਰਿਹਾ ਹੈ। ਅਸੀਂ ਪੁੱਛਦੇ ਹਾਂ ਜਦੋਂ ਉਹਦੀ ਉਮਰ, ਹੈਰਾਨ ਹੋ ਜਾਈਦਾ, ਕਿਉਂਕਿ ਨਸ਼ੇ ਨੇ ਜਿਹੜਾ ਸਰੀਰ ਇੰਨੇ ਕੁ ਖੋਖਲੇ ਕਰ ਦਿੱਤੇ ਨੇ, ਘਰਾਂ ਦੇ ਘਰ ਖੋਖਲੇ ਕਰ ਦਿੱਤੇ ਨੇ। ਨਸ਼ੇ ਦੀ ਲਤ ਮੌਤ ਨੂੰ ਖਤ। ਜਿਹੜਾ ਮੇਰਾ ਦੋਸਤ ਮਿੱਤਰ ਨਸ਼ਾ ਛੱਡਣਾ ਚਾਹੁੰਦਾ ਹੈ, ਤੁਸੀਂ ਵੀ ਸਾਡੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਹੈਗੇ ਹੋ, ਕਿਉਂਕਿ ਆਪਾਂ ਇਹ ਇੱਕ ਮਿਸ਼ਨ ਲੈ ਕੇ ਚੱਲੇ ਹੋਏ ਹਾਂ ਵੀ ਸਾਡਾ ਜਿਹੜਾ ਮਿਸ਼ਨ ਹੈ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੂਰਾ ਹੁੰਦਾ ਜਾ ਰਿਹਾ ਹੈਗਾ। ਕਿਉਂਕਿ ਪੂਰਾ ਇਸੇ ਤਰ੍ਹਾਂ ਹੋਣਾ ਹੈ ਵੀ ਜੇ ਆਪਾਂ ਆਪਣੀ ਆਵਾਜ਼ ਨੂੰ ਉਹਨਾਂ ਲੋਕਾਂ ਤੱਕ ਪਹੁੰਚਾ ਦਈਏ ਜਿਹੜੇ ਦੋਸਤ ਮਨ ਕਰਕੇ, ਤਨ ਕਰਕੇ ਆਪਣੇ ਪਰਿਵਾਰ ਲਈ ਜਿਉਣਾ ਚਾਹੁੰਦੇ ਨੇ, ਨਸ਼ਾ ਛੱਡਣਾ ਚਾਹੁੰਦੇ ਨੇ। ਉਹ ਦਵਾਈਆਂ ਖਾ ਕੇ ਅੱਕ ਚੁੱਕੇ ਨੇ, ਨਸ਼ਾ ਕਰਕੇ ਵੀ ਅੱਕ ਚੁੱਕੇ ਨੇ, ਪਰ ਚੰਗਾ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਿਆ ਛੱਡਣ ਵਾਸਤੇ ਵੀ ਛੱਡਿਆ ਕਿਵੇਂ ਜਾਵੇ। ਕਿਉਂਕਿ ਨਸ਼ਾ ਕਰਨ ਕਰਕੇ ਜਿਹੜੀਆਂ ਆਫਤਾਂ ਆਉਂਦੀਆਂ ਨੇ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਅੱਜ ਅਸੀਂ ਸਾਡੇ ਸਮਾਜ ਦੇ ਵਿੱਚ ਦੇਖ ਰਹੇ ਹਾਂ, ਪੂਰੀ ਬਰਬਾਦੀ ਝਲਕ ਰਹੀ ਹੈ ਪੂਰੀ।
ਚੱਲ ਰਹੀ ਹੈ।
ਜਿਹੜੇ ਮੇਰੇ ਦੋਸਤ ਨੇ ਇਸ ਬਰਬਾਦੀ ਦੇ ਰਾਹ ਤੋਂ ਛੱਡ ਕੇ ਉਹਨੇ ਨਸ਼ਾ ਛੱਡਣਾ ਹੈ, ਨਸ਼ਾ ਛੱਡਣ ਵੇਲੇ ਜਿਹੜੀਆਂ ਉਹਨੂੰ ਤਕਲੀਫਾਂ ਆਉਂਦੀਆਂ ਨੇ, ਅੱਖਾਂ ਚੋਂ ਪਾਣੀ ਨਿਕਲਦਾ, ਕਹਿੰਦਾ ਲੂਜ਼ ਮੋਸ਼ਨ ਹੁੰਦੇ ਆ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਸਰੀਰ ਟੁੱਟਦਾ ਹੈ, ਲੱਤਾਂ ਬਾਹਾਂ ਦਰਦ ਕਰਦੀਆਂ ਨੇ। ਮੈਂ ਕਹਿੰਦਾ ਪਹਿਲੇ ਦਿਨ ਤੋਂ ਤੋੜ ਬੰਦ ਹੋ ਜਾਂਦੀ ਆ।
ਅੱਛਾ ਜੀ, ਵਾਹ ਜੀ ਵਾਹ।
ਸਾਡੀ ਜਿਹੜੀ ਆਯੁਰਵੈਦਿਕ ਦਵਾਈ ਆ, ਜੜੀ ਬੂਟੀਆਂ ਤੋਂ ਬਣੀ ਹੋਈ ਆ, ਇੱਕ ਸੰਜੀਵਨੀ ਬੂਟੀ ਦੀ ਤਰ੍ਹਾਂ ਕੰਮ ਕਰਦੀ ਆ, ਚੰਗੇ ਖੁਰਾਕੀ ਤੱਤਾਂ ਦੀ ਤਰ੍ਹਾਂ ਕੰਮ ਕਰਦੀ ਆ, ਕਿਉਂਕਿ ਸਾਡੇ ਸਰੀਰ ਨੂੰ ਇੱਕ ਚੰਗੀ ਸਲਾਹ ਤੇ ਇੱਕ ਚੰਗੀ ਖੁਰਾਕ ਦੀ ਲੋੜ ਹੈ, ਨਾ ਕਿ ਦਵਾਈਆਂ ਦੀ। ਅੱਗੇ ਪੁਰਾਣੇ ਸਮੇਂ 'ਚ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀ, ਪੰਜੀਰੀਆਂ ਖਾਂਦੇ ਸੀ, ਹਲ ਵਾਹੁੰਦੇ ਸੀ, ਕੰਮ ਕਰਦੇ ਸੀਗੇ, ਕੋਈ ਟੈਨਸ਼ਨ ਨਹੀਂ ਸੀ ਹੁੰਦੀ। ਅੱਜ ਟੈਨਸ਼ਨ ਭਰੀ ਜ਼ਿੰਦਗੀ ਦੇ ਵਿੱਚ ਬੰਦਾ ਸੋਚਦਾ ਮੈਂ ਨਸ਼ਾ ਕਰਕੇ ਇਸ ਟੈਨਸ਼ਨ ਨੂੰ ਖਤਮ ਕਰ ਸਕਦਾ, ਪਰ ਦੋਸਤ ਨਹੀਂ, ਇਹ ਹੋਰ ਵੀ ਤੇਰੀ ਟੈਨਸ਼ਨ ਵੱਧ ਜਾਂਦੀ ਆ। ਅਸੀਂ ਦੇਖ ਰਹੇ ਹਾਂ ਸਾਡੇ ਅੱਜ ਲੋਕਾਂ ਦੇ ਜਿਹੜੇ ਨਸ਼ਾ ਕਰਦੇ ਨੇ, ਸਾਡੇ ਕੋਲ ਇਦਾਂ ਦੇ ਪਰਿਵਾਰ ਆਉਂਦੇ ਨੇ ਜਿਹੜੇ ਕਹਿੰਦੇ ਨੇ 10 ਸਾਲ ਹੋ ਗਏ, 15 ਸਾਲ ਹੋ ਗਏ ਮੈਰਿਜ ਹੋਈ ਨੂੰ, ਬੱਚਾ ਨਹੀਂ ਹੋਇਆ। ਭਾਜੀ, ਨਸ਼ਾ ਸਰੀਰ ਨੂੰ ਜੜ ਤੋਂ ਖਤਮ ਕਰ ਦਿੰਦਾ ਹੈ। ਸਾਡੀ ਜਿਹੜੀ ਦਵਾਈ ਹੈ, ਇਹ ਸਰੀਰ ਦੀ ਜੜ, ਸਿਰ ਤੋਂ ਲੈ ਕੇ ਪੈਰਾਂ ਤੱਕ ਸਫਾਈ ਕਰਦੀ ਹੈ ਸਾਡੀ ਦਵਾਈ। ਨਸ਼ੇ ਨੂੰ ਜੜ ਤੋਂ ਖਤਮ ਕਰ ਦਿੰਦੀ ਹੈ।
ਤਾਕਤ ਵੀ ਤੁਸੀਂ ਕਹਿੰਦੇ ਵੀ ਤਾਕਤ ਵੀ ਬਹੁਤ ਹੁੰਦੀ ਹੈ।
ਤਾਕਤ ਬਹੁਤ ਜ਼ਿਆਦਾ ਵੀਰੇ, ਜਿੰਨੀ ਮਰਜ਼ੀ ਬੰਦਾ ਚਾਹੁੰਦਾ ਮੈਨੂੰ ਤਾਕਤ ਚਾਹੀਦੀ ਹੈ। ਬੰਦੇ ਦੀ ਉਮਰ ਅੱਜ ਮੰਨ ਲਓ 60 ਸਾਲ ਦੀ ਹੈ, ਉਹਨੂੰ 30 ਸਾਲਾਂ ਵਾਲਾ ਜੋਸ਼ ਉਹਦੇ ਅੰਦਰ ਆ ਜਾਂਦਾ ਸਾਡੀ ਦਵਾਈ ਖਾ ਕੇ।
ਇਹੋ ਜਿਹੀ ਕੀ ਸੰਜੀਵਨੀ ਬੂਟੀ ਹੈ ਬਈ ਇਹਦੇ ਚ?
ਬਾਈ ਜੀ, ਇਹ ਆਯੁਰਵੈਦਿਕ ਜੜੀ ਬੂਟੀਆਂ ਦਾ ਬਣਿਆ ਹੋਇਆ ਇੱਕ ਮਿਸ਼ਰਣ ਹੈ, ਅਨੋਖਾ ਮਿਸ਼ਰਣ ਹੈ, ਜਿਹੜਾ ਲੋਕਾਂ ਨੇ ਅਜ਼ਮਾਇਆ ਹੋਇਆ, ਜਿਹੜੇ ਦੋਸਤਾਂ ਮਿੱਤਰਾਂ ਨੇ ਨਸ਼ਾ ਛੱਡਿਆ, ਕੋਈ ਕਹਿੰਦਾ ਮੈਨੂੰ ਬਿਮਾਰੀਆਂ ਮੇਰੀਆਂ ਠੀਕ ਹੋ ਗਈਆਂ ਸਾਡੀਆਂ ਦਵਾਈਆਂ ਖਾ ਕੇ। ਇਦਾਂ ਦੇ ਵੀ ਸਾਨੂੰ ਆ ਕੇ ਲੋਕ ਜਿਹੜੇ ਦੱਸਦੇ ਨੇ ਵੀ ਵੀਰੇ ਮੇਰਾ ਤਾਂ ਸ਼ੂਗਰ ਵੱਧਦਾ ਸੀ, ਉਹ ਵੀ ਠੀਕ ਹੋ ਗਿਆ, ਮੇਰੇ ਪੇਟ ਦੀਆਂ ਪ੍ਰੋਬਲਮਾਂ ਸੀ, ਉਹ ਵੀ ਠੀਕ ਹੋ ਗਈਆਂ, ਗੋਡੇ ਦਰਦ ਕਰਦੇ ਸੀ, ਉਹ ਵੀ ਠੀਕ ਹੋ ਗਏ ਨੇ।
ਬਾਈ, ਕਈ ਦਵਾਈ ਲੈਣਾ ਵੀ ਚਾਹੁੰਦੇ ਨੇਗੇ, ਉਹ ਬੰਦੇ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਉਹ ਤੁਹਾਡੇ ਸਾਹਮਣੇ ਨਹੀਂ ਆ ਕੇ ਦਵਾਈ ਦੱਸ ਸਕਦੇ ਵੀ ਅਸੀਂ ਆਹ ਨਸ਼ਾ ਕਰਦੇ, ਕਿਉਂਕਿ ਬਹੁਤ ਜ਼ਿਆਦਾ ਬੇਸ਼ਰਮੀ ਮੰਨਦੇ ਵੀ ਉਹ ਉਹਨਾਂ ਨੂੰ ਕਿਸ ਤਰ੍ਹਾਂ ਦਵਾਈ ਫਿਰ
ਬਾਈ ਜੀ, ਅੱਜ ਦਾ ਸਮਾਂ ਜਿਹੜਾ ਸਾਨੂੰ ਆਹ 4-5 ਇੰਚ ਦੀ ਸਕਰੀਨ ਆ, ਮੋਬਾਈਲ ਜਿਹਨੂੰ ਕਹਿ ਲਈਏ, ਇਹਦੇ ਰਾਹੀਂ ਸਾਨੂੰ ਫੋਨ ਤੇ ਗੱਲ ਕਰੇ, ਨਹੀਂ ਫੋਨ ਚੱਕਿਆ ਜਾਂਦਾ ਸਾਡੇ ਤੋਂ, ਕਈ ਵਾਰ ਬਿਜ਼ੀ ਹੁੰਦੇ ਆ, WhatsApp ਤੇ ਮੈਸੇਜ ਛੱਡ ਦਿਓ ਵੀ ਬਾਈ ਜੀ ਸਾਡੇ ਨਾਲ ਕਾਲ ਕਰ ਲਓ, ਅਸੀਂ ਖੁਦ ਵੀ ਕਾਲ ਕਰ ਲਈਦੀ ਹੈ। ਸਾਨੂੰ ਆਹ ਨੰਬਰ ਦੇ ਉੱਪਰ ਕਾਲ ਕਰੋ ਭਾਜੀ, ਨੰਬਰ ਪਤਾ ਸਾਡਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਤੇ ਤੁਸੀਂ ਸਾਡੇ ਕੋਲੇ ਨਹੀਂ ਵੀ ਆਉਣਾ ਚਾਹੁੰਦੇ, ਦੁਨੀਆ ਦੇ ਕਿਸੇ ਵੀ ਕੋਨੇ 'ਚ ਹੁਣ ਆਪਾਂ ਗੱਲ ਕਰੀਏ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ ਭਾਜੀ ਸਾਡੇ ਕੋਲੋਂ ਦਵਾਈ ਮੰਗਵਾਉਂਦੇ ਨੇ, ਉਹ ਤਾਂ ਆਉਂਦੇ ਹੀ ਨਹੀਂ ਵਿਚਾਰੇ ਕਦੇ।
ਰੱਖਣਾ ਚਾਹੁੰਦੇ, ਹਾਂਜੀ।
ਤੇ ਉਹਨਾਂ ਨੇ ਇੱਕ ਬੰਦੇ ਦੀ ਦਵਾਈ ਆਪਣੇ ਲਈ ਮੰਗਵਾਉਂਦੇ ਨੇ ਪਹਿਲਾਂ, ਤੇ ਫਿਰ ਉਹ ਜਦੋਂ ਸਾਡੇ ਕੋਲੇ 20-25 ਦਿਨਾਂ ਬਾਅਦ, ਕਈ ਵਾਰੀ ਸਾਨੂੰ ਐਂ ਲੱਗਦਾ ਵੀ ਬੰਦੇ ਨੇ ਫੋਨ ਕਿਉਂ ਕਰ ਲਿਆ। ਉਹ ਕਹਿੰਦਾ ਬਾਈ ਜੀ ਦੋ ਬੰਦਿਆਂ ਦੀ ਦਵਾਈ ਭੇਜ ਦਿਓ। ਉਹ ਸਾਨੂੰ ਡੋਜ਼ ਵੀ ਨਹੀਂ ਪੁੱਛਦੇ ਵੀ ਕਿੰਨੀ ਲਾਉਣੀ ਆ, ਆਪ ਹੀ ਡਾਕਟਰ ਬਣ ਜਾਂਦੇ ਨੇ।
ਅੱਛਾ, ਅੱਛਾ ਜੀ।
ਸਾਨੂੰ ਅੱਜ ਤੱਕ ਕਿਸੇ ਬੰਦੇ ਨੇ, ਜੇ ਕੋਈ ਬੰਦਾ ਨਾਲ ਲੈ ਕੇ ਆਇਆ ਨਾ ਵੀ ਇਹਦਾ ਨਸ਼ਾ ਛਡਵਾਉਣਾ ਹੈ, ਬਾਈ ਜੀ ਐਂ ਕਰੋ, ਇੰਨੀ ਦਵਾਈ ਦੇ ਦਿਓ ਸਾਨੂੰ ਨਾਲ ਐਕਸਟਰਾ। ਇਹ ਕਿਹਨੂੰ ਖਵਾਉਣੀ ਅਸੀਂ ਆਪਣੇ ਬੰਦੇ ਨੂੰ?
ਸਹੀ ਹੈ ਜੀ।
ਅਸੀਂ ਭਾਜੀ ਆਪੇ ਐਡਜਸਟ ਕਰ ਲਾਂਗੇ, ਸਾਨੂੰ ਉਹ
ਹਾਂ, ਜੇ ਉਹਨਾਂ ਦੇ ਨਾ ਵੀ ਉਹ ਆਪ ਸੰਪਰਕ ਕਰਨਾ ਚਾਹੁੰਦੇ ਨੇ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਭੈਣ ਹੋਊਗੀ ਜਾਂ ਕੋਈ ਵੀ ਹੋਊਗਾ ਹਨਾ, ਮਾਂ ਹੋਊ, ਉਹ ਵੀ ਜ਼ਰੂਰ ਹਨਾ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ।
ਕੋਈ ਵੀ।
ਤੇ ਸਕਰੀਨ ਦੇ ਉੱਪਰ ਨੰਬਰ ਵੈਸੇ ਦਿੱਤੇ ਨੇ, ਤੁਸੀਂ ਇੱਕ ਵਾਰੀ ਬੋਲ ਵੀ ਦਿਓ ਜੀ।
7973627306 ਆਪਣਾ ਨੰਬਰ ਹੈਗਾ। ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਦੋਸਤੋ, ਜਿਹੜੇ ਮਨ ਕਰਕੇ ਤਨ ਕਰਕੇ ਅੱਕੇ ਪਏ ਨੇ, ਨਸ਼ਾ ਛੱਡਣਾ ਚਾਹੁੰਦੇ ਨੇ, ਇੱਕ ਵਾਰ ਸਾਡੇ ਨਾਲ ਜ਼ਰੂਰ ਸੰਪਰਕ ਕਰ ਲੈਣ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਲੋਕ ਆਪਣੇ ਕੋਲੋਂ ਜਿਹੜੇ ਠੀਕ ਹੋਏ ਨੇ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡਾ ਮਨ, ਤੁਸੀਂ ਮਨ ਕਰਕੇ ਆ ਜਾਓ, ਤਨ ਕਰਕੇ ਸਮੱਸਿਆ ਨਹੀਂ ਆਉਣ ਦਿੰਦੇ।
ਬਿਲਕੁਲ ਜੀ ਦੋਸਤੋ, ਅਸੀਂ ਵੀ ਤੁਹਾਨੂੰ ਰਿਕੁਐਸਟ ਕਰਾਂਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਦਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦਾ ਭਲਾ ਹੋ ਸਕੇ, ਉਹ ਨਸ਼ਾ ਛੱਡ ਸਕੇ, ਤਾਂ ਤੁਹਾਡਾ ਹੀ ਬਹੁਤ ਵੱਡਾ ਇਸ ਦੇ ਵਿੱਚ ਯੋਗਦਾਨ ਪੈ ਜਾਊਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।